ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ,
ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ,
ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ,
ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ।
ਇੱਕੋ ਤਵੀਤ ਉਹਦੇ ਬਾਪ ਦਾ ਨੀ, ਅੰਦਰ ਵੜਦੀ ਗਿਟਾਰ ਵਾਂਗੂ ਝਾਕਦਾ ਨੀ।
ਓਏ ਅੰਦਰ ਵੜਦੀ ਗਿਟਾਰ ਵਾਂਗੂ ਝਾਕਦਾ ਨੀ,
ਅੰਦਰ ਵੜਦੀ ਗਿਟਾਰ ਵਾਂਗੂ ਝਾਕਦਾ ਨੀ। ਤੱਕ ਤੱਕ ਰਾਹਾਂ ਸਾਰਾ ਦਿਨ ਮੈਂ ਲੰਘਾਉਣੀ ਆਂ,
ਤੱਕ ਤੱਕ ਮੈਂ ਸਾਰਾ ਦਿਨ ਮੈਂ ਲੰਘਾਉਣੀ ਆਂ।
ਲੰਮੇ ਲੰਮੇ ਤੰਦ ਵੇ ਮੈਂ ਤੱਕਣ ਤੇ ਪਾਉਣੀ ਆਂ,
ਲੰਮੇ ਲੰਮੇ ਤੰਦ ਵੇ ਮੈਂ ਤੱਕਣ ਤੇ ਪਾਉਣੀ ਆਂ।
ਤੱਕ ਤੱਕ ਰਾਹਾਂ ਸਾਰਾ ਦਿਨ ਮੈਂ ਲੰਘਾਉਣੀ ਆਂ,
ਤੱਕ ਤੱਕ ਸਾਰਾ ਦਿਨ ਮੈਂ ਲੰਘਾਉਣੀ ਆਂ।
ਯਾਦ ਕਰਾਂ ਤੈਨੂੰ ਹਰ ਵੇਲੇ, ਤੂੰਬਾ ਵੱਜਦਾ ਜ਼ਾਲਮਾ, ਤੂੰਬਾ ਵੱਜਦਾ ਜ਼ਾਲਮਾ। ਲੱਡੂ ਖਾ ਲਾ ਪਾਣੀਆਂ ਦੇ, ਲੱਡੂ ਖਾ ਲਾ ਪਾਣੀਆਂ ਦੇ, ਲੱਡੂ ਖਾ ਲਾ ਪਾਣੀਆਂ ਦੇ। ਤੇ ਖੜ੍ਹੇ ਆਂ, ਤੇਰੇ ਦਰ ਤੇ ਖੜ੍ਹੇ ਆਂ, ਹੱਥ ਜੋੜ ਦਾਤਿਆ, ਤੇਰੇ ਦਰ ਤੇ ਖੜ੍ਹੇ ਆਂ, ਹੱਥ ਜੋੜ ਦਾਤਿਆ, ਸਾਨੂੰ ਤੇਰੇ ਬਾਝੋਂ ਕਿਸੇ ਦੀ ਨਾ ਲੋੜ ਦਾਤਿਆ। ਤੇਰੇ ਦਰ ਤੇ ਖੜ੍ਹੇ ਆਂ, ਤੇਰੇ ਦਰ ਤੇ ਖੜ੍ਹੇ ਆਂ।
ਅੱਛਾ, ਅੱਜ ਬੁਜਰਕ ਦੇ ਵਿੱਚ ਤੀਆਂ ਮਨਾਈਆਂ ਗਈਆਂ, ਕਿਸ ਤਰ੍ਹਾਂ ਦੇਖਦੇ ਹੋ ਇਸ ਨੂੰ, ਕਿਸ ਤਰ੍ਹਾਂ?
ਅਸੀਂ ਪਿੰਡ ਬੁਜਰਕ ਦੀਆਂ ਤੀਆਂ ਦਾ ਪ੍ਰੋਗਰਾਮ ਜਿਹੜਾ ਪਿਛਲੇ ਸਾਲ ਵੀ ਰੱਖਿਆ ਸੀ, ਐਤਕੀ ਵੀ ਰੱਖਿਆ ਗਾ। ਅਸੀਂ ਗਰੁੱਪ ਬਣਾਇਆ ਵੀ ਤੀਆਂ ਮਨਾਈਏ, ਆਪਣਾ ਸੱਭਿਆਚਾਰਕ ਪ੍ਰੋਗਰਾਮ ਹੈ ਜਿਹੜਾ ਉਹਨੂੰ ਯਾਦ ਕਰੀਏ। ਉਹ ਭੁੱਲ ਚੁੱਕੀ ਸੀ ਹੁਣ ਵਾਲੀ ਪੀੜ੍ਹੀ, ਕਿਉਂਕਿ ਡੀਜੇ ਚੱਲਦੇ ਸੀ, ਦੋ ਮਿੰਟ ਨੱਚ ਕੁੱਦ ਕੇ ਆਪਾਂ ਨੂੰ ਪਤਾ ਨਹੀਂ ਸੀ ਸੱਭਿਆਚਾਰ ਪ੍ਰੋਗਰਾਮ ਕੀ ਬਣਦਾ। ਪਿਛਲੀ ਸਾਲ ਸਾਲਾਂ ਤੋਂ ਜੋ ਤੀਆਂ ਲੱਗਦੀਆਂ ਸੀ ਉਹਨਾਂ ਨੂੰ ਯਾਦ ਕਰਿਆ। ਵਧੀਆ ਪ੍ਰੋਗਰਾਮ ਤੀ, ਪਿਛਲੇ ਸਾਲ ਮਨਾਇਆ ਤੀ, ਐਤਕੀ ਵੀ ਵਧੀਆ ਹੈਗਾ। ਉਦੋਂ ਅਗਾਂਹ ਜੇ ਸਾਥ ਮਿਲੂਗਾ ਸਾਰੇ ਪਿੰਡ ਦਾ, ਵਧੀਆ ਆਪਾਂ ਇੰਜੋਏ ਕਰਾਂਗੇ, ਤੀਆਂ ਮਨਾਵਾਂਗੇ, ਤਾਂ ਕਿ ਸਾਰੀਆਂ ਕੁੜੀਆਂ ਰਲ ਮਿਲ ਕੇ ਇੱਕ ਦੂਜੀ ਵਿਛੜੀ ਸਹੇਲੀ ਨੂੰ ਮਿਲਣ ਸਕ ਮਿਲ ਸਕਣ ਔਰ ਆਪਦੇ ਮਾਂ ਬਾਪਿਆਂ ਮਾਂ ਬਾਪਾਂ ਦਾ ਨਾਮ ਰੋਸ਼ਨ ਕਰਨ ਵੀ ਅਸੀਂ ਤੀਆਂ 'ਚ ਆਈਆਂ ਔਰ ਅਸੀਂ ਸਾਡਾ ਸਾਥ ਦੇਣ।
ਪਹਿਲਾਂ ਦੀਆਂ ਤੀਆਂ ਨਾਲੋਂ ਤੇ ਹੁਣ ਦੀਆਂ ਤੀਆਂ 'ਚ ਕਿੰਨਾ ਕੁ ਫਰਕ ਦੇਖਣ ਨੂੰ ਮਿਲਿਆ?
ਪਹਿਲਾਂ ਵਾਲੀਆਂ ਤੀਆਂ 'ਚ ਵੀ ਬਹੁਤ ਵਧੀਆ ਮਜ਼ਾ ਆਇਆ ਸੀ, ਐਤਕੀ ਥੋੜ੍ਹਾ ਜਿਹਾ ਫਰਕ ਹੈ। ਗਾਹਾਂ ਨੂੰ ਚਲੋ ਹੋਰ ਕੁਛ ਹੋਊਗਾ, ਵਧੀਆ ਲੱਗੂਗਾ। ਸਾਰੀਆਂ ਨੂੰ ਹੱਥ ਬੰਨ੍ਹ ਕੇ ਇਹੀ ਬੇਨਤੀ ਹੈ ਵੀ ਵਧੀਆ ਵਧੀਆ ਸਾਥ ਦਿਓ ਸਾਡਾ, ਵੱਧ ਚੜ੍ਹ ਕੇ ਸਾਥ ਦਿਓ, ਸਾਡੇ ਨਾਲ ਜੁੜੋ। ਆਪਾਂ ਭੁੱਲਿਆ ਹੋਇਆ ਵਿਰਸਾ ਯਾਦ ਕਰੀਏ, ਤੀਆਂ ਮਨਾਈਏ, ਹਰ ਇੱਕ ਦੇ ਮਨ ਨੂੰ ਚੰਗੀਆਂ ਲੱਗਣ ਜਿਹੜੀਆਂ।
ਅੱਜ ਬੁਜਰਕ ਦੇ ਵਿੱਚ ਤੀਆਂ ਦਾ ਜਿਹੜਾ ਮੇਲਾ ਮਨਾਇਆ ਜਾ ਰਿਹਾ, ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋਗੇ?
ਅਸੀਂ ਇਸ ਨੂੰ ਬਹੁਤ ਵਧੀਆ ਦੇਖਦੇ ਹਾਂ। ਅਸੀਂ ਪਿਛਲੇ ਸਾਲ ਵੀ ਜਿਵੇਂ ਮਨਾਇਆ ਸੀ ਤੀਆਂ ਦਾ ਮੇਲਾ, ਉਦੋਂ ਵੀ ਜਾਣੀ ਕਿ ਵਧੀਆ ਐਤਕੀ ਮੰਨਿਆ। ਅਸੀਂ ਇਹੀ ਉਹ ਕਰਦੇ ਹਾਂ ਵੀ ਅ- ਆਉਂਦੇ ਸਾਲ ਨੂੰ ਵੀ ਉਦੋਂ ਵਧੀਆ ਹੋਵੇ ਸਾਡਾ ਮੇਲਾ, ਵੀ ਜਿੰਨਾ ਵੀ ਉਪਰਾਲਾ ਕੀਤਾ ਮੇਰੀਆਂ ਭੈਣਾਂ ਨੇ, ਮੇਰੇ ਵੀਰਾਂ ਨੇ ਉਪਰਾਲਾ ਕੀਤਾ ਆ, ਵੀ ਆਉਂਦੇ ਸਾਲ ਨੂੰ ਵੀ ਇਦੋਂ ਜ਼ਿਆਦਾ ਵੱਡਾ ਉਪਰਾਲਾ ਹੋਵੇ। ਅਸੀਂ ਬਹੁਤ ਖੁਸ਼ ਹਾਂ ਵੀ ਸਾਡੇ ਪਿੰਡ ਵੀ ਇੱਦਾਂ ਤੀਆਂ ਲੱਗਣ ਲੱਗੀਆਂ। ਚਲੋ ਅੱਗੇ ਕੁੜੀਆਂ ਲਾਉਂਦੀਆਂ ਸੀ ਵੀ ਆਪਦੇ ਪੰਦਰਾਂ ਨੱਚ ਕੁੱਦ ਕੇ ਚਲ ਜਾਂਦੀਆਂ ਸੀਗੀਆਂ, ਵੀ ਜਿਹੜਾ ਆਹ ਪ੍ਰੋਗਰਾਮ ਆ ਇਹ ਸਾਡੇ ਦੋ ਸਾਲ ਤੋਂ ਹੋਣ ਲੱਗਿਆ ਆ। ਦੋ ਸਾਲ ਹੋ ਗਏ ਸਾਡੇ, ਹੁਣ ਵਧੀਆ ਤੀਆਂ ਲੱਗਦੀਆਂ ਆ। ਵੀ ਤੀਜੇ ਹੁਣ ਅਗਲੇ ਸਾਲ ਵੀ ਅਸੀਂ ਐ ਕਹਿੰਦੇ ਵੀ ਇਦੋਂ ਵੀ ਵਧੀਆ ਲੱਗਣ, ਅਸੀਂ ਇਦੋਂ ਵਧੀਆ ਇੰਜੋਏ ਕਰੀਏ ਆਪਦਾ ਸਾਰੇ ਜਾਣੇ।
ਜਿਹੜੀਆਂ ਪਹਿਲਾਂ ਕਿਸੇ ਪਿੰਡਾਂ ਦੇ ਵਿੱਚ ਕੁੜੀਆਂ ਵਿਆਹੀਆਂ ਹੋਈਆਂ ਤੇ ਤੁਹਾਨੂੰ ਪਤਾ ਹਨਾ ਵੀ ਉਹ ਵੀ ਇੱਕ ਆਉਂਦੀਆਂ ਨੇਗੀਆਂ ਤੇ ਇੱਕ ਕਿਸੇ ਨੂੰ ਮਿਲਦੀਆਂ ਨੇਗੀਆਂ, ਕਿੱਦਾਂ ਲੱਗਦਾ?
ਉਹ ਜੀ ਬਹੁਤ ਵਧੀਆ ਲੱਗਦਾ ਆ ਵੀ ਪਿਛਲੇ ਸਾਲ ਵੀ ਕੁੜੀਆਂ ਆਈਆਂ ਆਪਦੇ ਸਹੁਰਿਆਂ ਤੋਂ, ਕੁੜੀਆਂ ਆਈਆਂ ਇੱਕ ਦੂਜੇ ਨੂੰ ਮਿਲੀਆਂ ਆ, ਅਸੀਂ ਦੇਖਿਆ ਆ। ਐਤਕੀ ਵੀ ਕੁੜੀਆਂ ਆਈਆਂ ਆਪਦੇ ਸਹੁਰਿਆਂ ਤੋਂ, ਉਹ ਵੀ ਇੱਕ ਦੂਜੇ ਨੂੰ ਮਿਲਦੀਆਂ, ਆਪਦੇ ਸਹੇਲੀਆਂ ਨੂੰ ਮਿਲਦੀਆਂ, ਇੰਜੋਏ ਕਰਦੀਆਂ ਇੱਕ ਦੂਜੇ ਨਾਲ। ਸੱਭਿਆਚਾਰ ਸਾਡਾ ਵਧੀਆ ਹੋ ਗਿਆ ਆ। ਅਸੀਂ ਇਹੀ ਅਰਦਾਸ ਕਰਦੇ ਵੀ ਆਉਂਦੇ ਸਾਲ ਨੂੰ ਇਹ ਸੱਭਿਆ ਵਧੀਆ ਰਹੇ ਸਾਡਾ।
ਪਰ ਕਿਤੇ ਨਾ ਕਿਤੇ ਨਾ ਕੁਝ ਸ਼ਰਾਰਤੀ ਲੋਕਾਂ ਵੱਲੋਂ ਕੁੜੀਆਂ ਨੂੰ ਢਿੱਡਾਂ ਦੇ ਵਿੱਚ ਮਾਰਿਆ ਜਾ ਰਿਹਾ, ਇਹਦੇ ਬਾਰੇ ਕੀ ਕਹੋਗੇ ਤੁਸੀਂ?
ਇਹ ਤਾਂ ਜੀ ਗਲਤ ਗੱਲ ਆ। ਕੁੜੀਆਂ ਜੇ ਆਪਾਂ ਕਹੀਏ ਵੀ ਕੁੜੀਆਂ ਵੀ ਮੁੰਡਿਆਂ ਨਾਲੋਂ ਬਹੁਤ ਅੱਗੇ ਨੇ, ਹਨਾ। ਹੁਣ ਮੁੰਡੇ ਨਹੀਂ ਜਿੰਨੇ ਆਪਾਂ ਕੁੜੀਆਂ ਨੂੰ ਪਹਿਲ ਦਿੰਦੇ ਆ, ਵੀ ਕੁੜੀਆਂ ਮਾਂ ਬਾਪ ਦਾ ਵੀ ਸਹਾਰਾ ਬਣਦੀਆਂ, ਜਿਨ੍ਹਾਂ ਦੇ ਭਾਈ ਨਹੀਂ ਹੈਗੇ ਉਹ ਆਪਦੇ ਮਾਂ ਬਾਪ ਦਾ ਵੀ ਸਹਾਰਾ ਬਣਦੀਆਂ, ਬਾਹਰ ਵੀ ਜਾਂਦੀਆਂ ਨੇ, ਆਪਦੇ ਇੱਥੇ ਵੀ ਜੋਬ ਕਰਦੀਆਂ ਨੇ। ਵੀ ਕੁੜੀਆਂ ਦੀ ਬਹੁਤ ਮੁੰਡਿਆਂ ਨਾਲੋਂ ਬਹੁਤ ਤਰੱਕੀ ਅੱਗੇ ਆ ਕੁੜੀਆਂ ਦੀ।
ਤੁਸੀਂ ਜਾਂਦੇ ਜਾਂਦੇ ਸਾਡੇ ਸਰੋਤਿਆਂ ਨੂੰ ਕੀ ਕਹਿਣਾ ਚਾਹੋਗੇ, ਕੀ ਸੰਦੇਸ਼ ਦੇਣਾ ਚਾਹੋਗੇ?
ਜਾਂਦੇ ਜਾਂਦੇ ਇਹੀ ਕਹੋਗੇ ਵੀ ਆਪਣੀਆਂ ਧੀਆਂ ਨੂੰ ਪਿਆਰ ਕਰੋ, ਕੁੱਖਾਂ ਵਿੱਚ ਨਾ ਮਾਰੋ, ਆਪਦੀਆਂ ਧੀਆਂ ਨੂੰ ਪਿਆਰ ਕਰੋ। ਉਹ ਅਗਲੇ ਸਾਲ ਛੋਟੀਆਂ ਆ, ਵੱਡੀਆਂ ਹੋਣਗੀਆਂ, ਇੱਥੇ ਤੀਆਂ ਦੇਖਣ ਆਉਣਗੀਆਂ, ਉਹਨਾਂ ਨੂੰ ਵੀ ਲੱਗੂਗਾ ਵੀ ਹਾਂ ਅਸੀਂ ਤੀਆਂ ਦੇਖਦੇ ਹਾਂ। ਮੈਂ ਤਾਂ ਇਹੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਆਪਦੀਆਂ ਧੀਆਂ ਨੂੰ ਕੁੱਖਾਂ ਵਿੱਚ ਨਾ ਮਾਰੋ, ਉਹਨਾਂ ਦਾ ਸਤਿਕਾਰ ਕਰੋ, ਪੁੱਤਾਂ ਨਾਲੋਂ ਵੱਧ ਕੇ।